संगरूर के कस्बा लोंगोवाल में नौजवान ने सरेआम नशे की गोलियों के साथ एक शख्स को पकड़ा, जिसका सोशल मीडिया पर video जमकर viral हो रहा है। नशे की गोलियां बेचने वाले इस शख्स को पुलिस के हवाले किया नौजवानों ने, जिसका कहना है कि पहले भी किसी पुलिस वाले ने ही उसे छोड़ा था। नशा विरोधी एक्शन कमेटी के मेंबरों ने मीडिया को दिखाया कि किस तरह अनाज मंडी और ट्रक यूनियन के पीछे वाली सुनसान जगह में किस तरह नौजवान लगा रहे हैं नशे के टीके। जी हां, यह मामला संगरूर के कस्बा लोंगोवाल का है, जहां पर एक video जमकर viral हो रही है, जिसमें कि कुछ नौजवानों ने एक शख्स को पकड़ा हुआ है, जिसके हाथ में एक थैला है और भारी मात्रा में नशीले कैप्सूल हैं। साथ ही इसके पास एक पुलिस की गाड़ी भी खड़ी है, जहां एक पुलिस वाला कह रहा है कि आप video मत बनाइए। नौजवानों ने गोलियां बेचने वाले शख्स को पुलिस के हवाले करते नजर आ रहे हैं और नशीली गोलियां बेचने वाला यह शख्स बताता है कि उसे पहले भी एएसआई राम सिंह ने पकड़ा था और फिर छोड़ भी दिया था। अब लोंगोवाल नशा रोक एक्शन कमेटी का कहना है कि पुलिस इस पर ध्यान क्यों नहीं दे रही, क्यों सुनसान जगहों और झाड़ियों की सफाई नहीं की जा रही। जब मीडिया ने जाकर वहां देखा तो भारी मात्रा में यूज किए गए इंजेक्शन वहां पड़े हुए थे, इतनी ज्यादा मात्रा में कि यह इंजेक्शन मेडिकल स्टोर पर भी नजर नहीं आते। इस कमेटी का कहना है कि पुलिस इस मामले में कोई एक्शन क्यों नहीं ले रही। वहीं मीडिया से बात करते हुए लोंगोवाल थाने के एसएचओ जितेंद्र पाल सिंह ने बताया कि उन्हें एक फोन आया था, जिसके बाद उन्होंने एक नौजवान को वहां से पकड़ा था, जिसके पास सिग्नेचर कैप्सूल बरामद किए गए थे। और वहीं उन्होंने बताया कि इनको लेकर डिप्टी कमिश्नर संगरूर ने एक ऑर्डर जारी किया था कि डॉक्टर की पर्ची के बिना ये कैप्सूल रखना अवैध है और भारी मात्रा में रखना गैर कानूनी है। एसएचओ का कहना है कि इसको लेकर एक शख्स के ऊपर आईपीसी की धारा 168 के तहत मामला भी दर्ज किया गया है। उन्होंने बताया कि यह मेडिकल नशा है, लेकिन यह एनडीपीएस के कानून में नहीं आता। पुलिस अधिकारी ने बताया कि वहां पर हॉस्पिटल है, ये सारे इंजेक्शन वहां के हो सकते हैं। फिलहाल पुलिस चेकिंग कर रही है।
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪਿਰਥੀ ਸਿੰਘ ਹੈ, ਪਿਰਥੀ ਲੌਂਗੋਵਾਲ।
ਕਿਹੜਾ ਪਿੰਡ ਹੈਗਾ?
ਲੌਂਗੋਵਾਲ ਜੀ।
ਲੌਂਗੋਵਾਲ ਦੇ ਵਿੱਚ ਜਿਹੜੀ video viral ਹੋਈ ਹੈ ਕਿ ਇੱਕ ਨੌਜਵਾਨ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਤੇ ਦੱਸਿਆ ਜਾ ਰਿਹਾ ਕਿ ਨਸ਼ਾ ਵੇਚਦਾ ਜਿਹੜਾ ਫੜਿਆ ਗਿਆ ਹੈਗਾ, ਉਹਦੇ ਹੱਥ ਦੇ ਵਿੱਚ ਵੀ ਨਸ਼ਾ ਦਿਖਾਈ ਦੇ ਰਿਹਾ ਹੈਗਾ, ਕੀ ਮਾਮਲਾ ਪੂਰਾ?
ਹਾਂਜੀ। ਮਾਮਲਾ ਤਾਂ ਇਹ ਹੈ ਜੀ, ਲੰਮੇ ਸਮੇਂ ਤੋਂ ਅਸੀਂ ਨਸ਼ਾ ਰੋਕੂ ਐਕਸ਼ਨ ਕਮੇਟੀ ਬਣਾਈ ਹੋਈ ਹੈ ਲੌਂਗੋਵਾਲ ਦੇ ਵਿੱਚ ਤੇ ਮੈਂ ਖੁਦ ਉਹਦਾ ਕਨਵੀਨਰ ਹੈਗਾ। ਤੇ ਅਸੀਂ ਜਦੋਂ ਕਈ ਵਾਰੀ ਪਹੁੰਚ ਕੀਤੀ ਪੁਲਿਸ ਪ੍ਰਸ਼ਾਸਨ ਕੋਲ, ਕੋਈ ਸਾਨੂੰ ਰਿਸਪੌਂਸ ਨਾ ਮਿਲਿਆ, ਕੋਈ ਮਸਲਾ ਹੱਲ ਨਾ ਹੋਇਆ, ਤਾਂ ਅਸੀਂ ਨਸ਼ਾ ਰੋਕੂ ਐਕਸ਼ਨ ਕਮੇਟੀ ਜਿਹੜੀ ਮਾਨਸਾ ਹੈ ਉਹਦੇ ਨਾਲ ਸੰਪਰਕ ਕੀਤਾ। ਉਹ ਸਾਡੇ ਨਾਲ ਸਾਡੇ ਪਿੰਡ ਆਏ, ਰਲ ਮਿਲ ਕੇ ਜਦੋਂ ਅਸੀਂ ਨੌਜਵਾਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਕੁਛ ਭੱਜ ਗਏ। ਇੱਕ ਨੌਜਵਾਨ ਜਿਹੜਾ ਆਪਦੇ ਘਰੇ ਬੈਠ ਕੇ ਨਸ਼ਾ ਵੇਚ ਰਿਹਾ ਸੀ, ਉਹ ਰੰਗੇ ਹੱਥੀ ਉਹਦੇ ਲਈ 37 ਜਿਹੜੇ ਹੈਗੇ ਸਿਗਨੇਚਰ ਕੈਪਸੂਲਾਂ ਦੇ ਪੱਤੇ ਨਿਕਲੇ, ਪਲੱਸ ਇੱਕ ਕੰਡਾ ਜਿਹੜਾ ਚਿੱਟਾ ਤੋਲਣ ਵਾਲਾ ਹੁੰਦਾ, ਛੋਟਾ ਕੰਡਾ, ਉਹ ਮਿਲਿਆ। ਤੇ ਉਸ ਤੋਂ ਬਾਅਦ ਉਸ ਨੂੰ ਫੜਨ ਤੋਂ ਬਾਅਦ ਉਹਨੂੰ ਪੁੱਛਿਆ, ਕਹਿੰਦਾ ਹੋਰ ਵੀ ਬਹੁਤ ਨੌਜਵਾਨ ਨੇ ਜਿਹੜੇ ਇਹ ਨਸ਼ਾ ਵੇਚਦੇ ਨੇ, ਤੇ ਅਸੀਂ ਕਿਹਾ ਵੀ ਤੁਸੀਂ ਕਿਉਂ ਨਹੀਂ ਬੰਦ ਕਰਦੇ? ਸਾਨੂੰ ਕਹਿੰਦੇ ਲੱਤ ਲੱਗ ਚੁੱਕੀ ਹੈ। ਅਸੀਂ ਕਿਹਾ ਵੀ ਲੱਤ ਤਾਂ ਚਲੋ ਤੁਸੀਂ ਹੋਰ ਨੂੰ ਵੀ ਲਾਉਂਗੇ, ਵੀ ਤੁਹਾਨੂੰ ਇਹ ਬੰਦ ਕਰਨਾ ਚਾਹੀਦਾ। ਉਸ ਤੋਂ ਬਾਅਦ ਉਹ ਨਸ਼ਾ ਖੁਦ ਵੀ ਨੌਜਵਾਨ ਨਸ਼ੇ ਦੇ ਵਿੱਚ ਸੀ, ਜਿਸ ਦੇ ਕਾਰਨ ਸਾਨੂੰ ਜਿਹੜਾ punjab ਥਾਣਾ ਲੌਂਗੋਵਾਲ ਦੀ ਪੁਲਿਸ ਬੁਲਾ ਕੇ ਉਹਦੇ ਹਵਾਲੇ ਕਰ ਦਿੱਤਾ ਗਿਆ ਸੀ।
ਠੀਕ ਹੈ, ਤਾਂ ਪਹਿਲਾਂ ਵੀ ਕੋਈ ਚੱਲਣ ਚੱਲ ਰਿਹਾ ਨਸ਼ੇ ਦਾ ਇਦਾਂ ਦਾ?
ਪਹਿਲਾਂ ਹਾਂ ਜੀ ਚੱਲਿਆ ਹੈ। ਅਸੀਂ ਅੱਜ ਤੋਂ ਘੱਟੋ ਘੱਟ 3-4 ਮਹੀਨੇ ਪਹਿਲਾਂ ਪ੍ਰੋਟੈਸਟ ਕੀਤਾ ਪੂਰੇ ਪਿੰਡ ਲੈਵਲ ਤੇ, ਜਿਹਦੇ ਵਿੱਚ ਘੱਟੋ ਘੱਟ 1500 ਦੇ ਕਰੀਬ ਹੈਗੇ ਲੋਕਾਂ ਦਾ ਇਕੱਠ ਹੋਇਆ। ਤੇ ਉਸ ਤੋਂ ਬਾਅਦ ਕਈ ਇਹਦੇ ਵਿੱਚ ਮੀਟਿੰਗਾਂ, ਧਰਨੇ, ਮੁਜ਼ਾਹਰੇ ਕੀਤੇ ਗਏ ਅਲੱਗ-ਅਲੱਗ ਥਾਵਾਂ ਦੇ ਉੱਤੇ। ਹੁਣ ਵੀ ਫਿਲਹਾਲ ਅਸੀਂ ਇਹਦੇ ਮੁੱਦੇ ਤੇ ਕੰਮ ਕਰ ਰਹੇ ਹਾਂ।
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਜੀ, ਜਿਹੜਾ ਇੱਕ ਸੋਸ਼ਲ ਮੀਡੀਆ ਤੇ video viral ਹੋਈ ਹੈ, ਨੌਜਵਾਨ ਦੇ ਹੱਥੋਂ ਨਸ਼ਾ ਫੜਿਆ ਹੈਗਾ, ਤਾਂ ਕੀ ਹੈ ਪੂਰਾ ਮਾਮਲਾ ਇਹ?
ਇਹ ਮਾਮਲਾ ਜੀ ਇਹ ਹੈ, ਇਹ ਇੱਕ 2 ਦਿਨ ਪਹਿਲਾਂ ਇਹੀ ਮੁੰਡਾ, ਜਿਸ ਜਗ੍ਹਾ ਤੇ ਆਪਾਂ ਖੜੇ ਆ ਇਹਨੂੰ ਲੇਬਰ ਚੌਂਕ ਕਿਹਾ ਜਾਂਦਾ ਹੈ, ਅਨਾਜ ਮੰਡੀ ਦੇ ਕੋਲ। ਇੱਥੇ ਬਹੁਤ ਜ਼ਿਆਦਾ ਨਸ਼ਾ ਵਿਕਦਾ ਹੈ, ਚਿੱਟਾ, ਟੀਕੇ, ਕੈਪਸੂਲ, ਆਪਣੀ ਹਰਿਆਣਾ ਮਾਰਕਾ ਦੇਸੀ ਸ਼ਰਾਬ ਜਿਹੜੀ ਹੁੰਦੀ ਹੈ, ਬਹੁਤ ਕੁਝ ਇੱਥੇ ਵਿਕਦਾ ਹੈ। ਪਰ ਪ੍ਰਸ਼ਾਸਨ ਦਾ ਇੱਥੇ ਕੋਈ ਧਿਆਨ ਨਹੀਂ ਹੈਗਾ। SHO ਸਾਹਿਬ ਨਾਲ ਸਾਡੀ ਬਹੁਤ ਵਾਰ ਮੀਟਿੰਗ ਹੋ ਚੁੱਕੀ ਹੈ, ਅਸੀਂ ਉਹਨਾਂ ਨੂੰ ਦੱਸ ਚੁੱਕੇ ਹਾਂ ਵੀ ਇੱਥੇ ਨਸ਼ਾ ਵਿਕਦਾ ਹੈ। ਪ੍ਰਸ਼ਾਸਨ ਕਹਿ ਦਿੰਦਾ ਵੀ ਸਾਡੀ ਸੁਣਵਾਈ ਨਹੀਂ ਜਾਂ ਕੋਈ ਉਹ ਨਹੀਂ ਕਰਦਾ, ਸਾਡੇ ਨਾਲ ਨਹੀਂ ਖੜਦਾ, ਲੋਕ ਸਾਡਾ ਸਾਥ ਨਹੀਂ ਦਿੰਦੇ। ਪਰ ਅਸੀਂ ਸਾਥ ਦਿੰਦੇ ਹਾਂ, ਦੱਸਦੇ ਹਾਂ ਕਿੱਥੇ ਨਸ਼ਾ ਵਿਕਦਾ, ਸਾਰੀ ਅਸੀਂ ਗੱਲਬਾਤ ਕਰਦੇ ਹਾਂ, ਪਰ ਪ੍ਰਸ਼ਾਸਨ ਸਾਡੀ ਬਿਲਕੁਲ ਸੁਣਵਾਈ ਨਹੀਂ ਕਰਦਾ। ਜੇ ਉੱਤੇ ਜਾਂਦੇ ਹਾਂ, SHO ਸਾਹਿਬ ਨਾਲ ਮੀਟਿੰਗ ਹੁੰਦੀ ਹੈ ਤਾਂ SHO ਸਾਹਿਬ ਕਹਿੰਦੇ ਨੇ ਵੀ ਹੋ ਸਕਦਾ ਥਾਣੇ ਦੇ ਵਿੱਚ ਹੀ ਕਾਲੀਆਂ ਭੇਡਾਂ ਹੋਣ। ਪਰ ਜਿਹੜਾ ਮੁੰਡਾ ਇਹ ਫੜਿਆ ਗਿਆ ਹੁਣ, ਉਹਨੇ ਆਪ ਖੁਦ ਕਿਹਾ ਵੀ ASI Ram Singh ਨੇ ਮੈਨੂੰ 2 ਦਿਨ ਪਹਿਲਾਂ ਮੇਰੇ ਕੋਲੋਂ ਕੋਈ ਸਮਾਨ ਫੜਿਆ ਗਿਆ ਸੀ, ਮੈਨੂੰ ਛੱਡਤਾ। ਹੁਣ ਐ ਨਹੀਂ ਪਤਾ ਪੈਸੇ ਲੈ ਕੇ ਛੱਡਿਆ ਜਾਂ ਕਿਵੇਂ ਛੱਡਿਆ, ਉਹ ਸਾਨੂੰ ਨਹੀਂ ਪਤਾ। ਛੱਡਿਆ ਜ਼ਰੂਰ ਹੈ, ਨਾਮ ਲੈਤਾ ASI Ram Singh ਦਾ।
ਤਾਂ ਜਿਹੜੀਆਂ ਸਰਿੰਜਾਂ ਪਾਈਆਂ ਗਈਆਂ ਨੇ, ਕਿਹੜੀ ਜਗ੍ਹਾ ਉਹ, ਕੀ ਪੁਲਿਸ ਉੱਥੇ
ਇਹ ਅਨਾਜ ਮੰਡੀ ਦੀ ਜਗ੍ਹਾ ਹੈ ਜੀ। ਅਨਾਜ ਮੰਡੀ ਦੇ ਵਿੱਚ ਟਰੱਕ ਯੂਨੀਅਨ ਦੇ ਪਿਛਲੀ ਸਾਈਡ ਬਹੁਤ ਹੀ ਜ਼ਿਆਦਾ ਮੁੰਡੇ ਨਸ਼ਾ ਕਰਦੇ ਨੇ। ਇੱਕ ਇੱਕ ਸਰਿੰਜ ਤੋਂ 10-10 ਮੁੰਡੇ ਨਸ਼ਾ ਲਾ ਰਹੇ ਨੇ। ਇੱਥੇ ਇੰਨੀਆਂ ਜ਼ਿਆਦਾ ਕਿੱਕਰਾਂ ਹੋ ਰਹੀਆਂ ਨੇ। ਬਹੁਤ ਵਾਰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ ਚੀਮਾ ਮੰਡੀ ਨੂੰ ਵੀ ਇਸ ਮੰਡੀ ਦੀ ਸਫਾਈ ਕਰਾਈ ਜਾਵੇ, ਪਰ ਕੋਈ ਸਫਾਈ ਨਹੀਂ ਹੁੰਦੀ। ਇਹਦੇ ਸਰੇਆਮ ਨਸ਼ਾ ਵਿਕਦਾ ਵੀ ਹੈ ਅਤੇ ਲਾਇਆ ਵੀ ਜਾਂਦਾ ਨਸ਼ਾ।
ਜਿਹੜਾ ਲੜਕਾ ਫੜਿਆ ਸੀ ਹੁਣ ਕਿੱਥੇ ਹੈ?
ਇਸ ਟਾਈਮ ਉਹ ਸੁਣਨ ਦੇ ਵਿੱਚ ਆ ਰਿਹਾ ਜੀ, ਉਹਨੂੰ ਛੱਡ ਦਿੱਤਾ ਗਿਆ, ਉਹ 'ਤੇ ਕੋਈ ਕਾਰਵਾਈ ਨਹੀਂ ਹੋਈ, ਕੁਛ ਨਹੀਂ ਕਰਿਆ, ਬਾ ਇੱਕ ਦਿਨ ਰੱਖਿਆ, ਪਤਾ ਨਹੀਂ ਨਾ ਰੱਖਿਆ, ਉਹਨੂੰ ਛੱਡਤਾ। ਉਹ ਇਸ ਟਾਈਮ ਘਰੇ ਹੈ ਜੀ ਆਪਣੇ।
ਪੁਲਿਸ ਤੁਹਾਡੇ ਕੋਲ ਸੀ, ਸਾਹਮਣੇ ਗੱਡੀ ਖੜੀ ਸੀ, ਉਹ ਕੀ ਕਹਿ ਰਹੇ ਸੀ?
ਉਹਨਾਂ ਨੇ ਕੁਛ ਨਹੀਂ ਕਿਹਾ ਜੀ, ਉਹ ਕਹਿੰਦੇ ਬਸ video ਬੰਦ ਕਰ ਲਓ, video ਨਾ ਬਣਾਓ, video ਨਾ ਬਣਾਓ, ਕਹਿੰਦੇ ਅਸੀਂ ਲੈ ਜਾਂਦੇ ਹਾਂ। ਲੈ ਗਏ, ਕੋਈ ਕੇਸ ਨਹੀਂ ਪਾਇਆ, ਕੁਛ ਨਹੀਂ ਕਰਿਆ। ਇਸ ਟਾਈਮ ਉਹ ਮੁੰਡਾ ਘਰੇ ਆ ਆਪਣੇ।
ਸਾਡੇ ਧਿਆਨ 'ਚ ਆਇਆ ਸੀ, ਇੱਕ ਫੋਨ ਆਇਆ ਸੀ ਕਿ ਇਸ ਤਰ੍ਹਾਂ ਕਰਕੇ ਕੋਈ ਨਸ਼ੇ ਵਾਲੀ ਗੱਲ ਹੈ। ਤਾਂ ਲੜਕਾ ਹੈ ਗੁਰਪਾਲ ਸਿੰਘ ਸਨ of ਕੇਵਲ ਸਿੰਘ, ਸੁਨਾਮੀ ਪੱਤੀ ਲੌਂਗੋਵਾਲ ਦਾ। ਮੌਕੇ 'ਤੇ ਪੁਲਿਸ ਪਾਰਟੀ ਪਹੁੰਚ ਗਈ ਸੀ। ਉਹਦੇ ਕਬਜ਼ੇ ਦੇ ਵਿੱਚੋਂ ਆਪਣੇ ਜਿਹੜੇ ਸਿਗਨੇਚਰ ਦੇ ਕੈਪਸੂਲ ਨੇ ਜਿਹੜੇ, ਉਹ ਮਿਲੇ ਸੀ। ਇਹ ਪਤਾ ਲੱਗਾ ਕਿ ਇਹ ਖਾਂਦਾ, ਬਟ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਮਾਨਯੋਗ ਡੀਸੀ ਸਾਹਿਬ ਨੇ ਇੱਕ ਆਰਡਰ ਪਾਸ ਕੀਤਾ ਹੋਇਆ ਉਹਨਾਂ ਕੈਪਸੂਲਾਂ ਦੇ ਰਿਗਾਰਡਿੰਗ ਕਿ ਇਹ ਡਾਕਟਰ ਦੀ ਸਲਾਹ ਤੋਂ ਬਿਨਾਂ ਨਹੀਂ ਲਏ ਜਾ ਸਕਦੇ ਔਰ ਇਹਨਾਂ ਦੀ ਇੱਕ ਹੱਦ ਹੈ, ਉਦੋਂ ਤੋਂ ਜ਼ਿਆਦਾ ਤੁਸੀਂ ਆਪਣੇ ਕਬਜ਼ੇ 'ਚ ਨਹੀਂ ਰੱਖ ਸਕਦੇ, ਜਿਸ ਕਰਕੇ ਉਹ ਆਰਡਰਾਂ ਨੂੰ ਦੇ ਤਹਿਤ ਅਸੀਂ ਉਹਦੇ 'ਤੇ 188 ਦਾ ਜਿਹੜਾ ਹੈਗਾ ਆਈਪੀਸੀ ਦੇ ਤਹਿਤ ਪਰਚਾ ਦਰਜ ਕਰਤਾ ਸੀ ਔਰ ਉਹ ਬੇਲੇਬਲ ਅਫੈਂਸ ਹੈ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹ ਉਹ ਇੱਕ ਮੈਡੀਸਨ ਹੈ ਜਿਹਨੂੰ ਅਸੀਂ ਜ਼ਿਆਦਾ ਮਾਤਰਾ ਦੇ ਵਿੱਚ ਆਪਦੇ ਕੋਲ ਰੱਖ ਨਹੀਂ ਸਕਦੇ, ਬਟ ਉਹ ਐਨਡੀਪੀਐਸ ਦੇ ਤਹਿਤ ਨਹੀਂ ਆਉਂਦੀ।
ਤਾਂ ਸਰ, ਜੇ ਗੱਲ ਕੀਤੀ ਜਾਵੇ ਤਾਂ ਉੱਥੋਂ ਇੱਕ ਨੌਜਵਾਨਾਂ ਨੇ ਜਿਹੜਾ ਅਨਾਜ ਮੰਡੀ ਦੇ ਨੇੜੇ ਧਿਆਨ ਦਿਵਾਇਆ, ਟਰੱਕ ਯੂਨੀਅਨ ਦੇ ਕੋਲ, ਉੱਥੇ ਕਾਫੀ ਮਾਤਰਾ 'ਚ ਜਿਹੜੀਆਂ ਯੂਜ਼ ਹੋਈਆਂ ਸਰਿੰਜਾਂ ਨੇਗੀਆਂ, ਟੀਕੇ ਨੇਗੇ ਤੇ ਕਾਫੀ ਵੱਡੀ ਮਾਤਰਾ 'ਚ ਜਿਹੜੇ ਸਰਿੰਜਾਂ ਤੇ ਰੈਪਰ ਨੇਗੇ ਉੱਥੇ ਖਿਲਰੇ ਪਏ ਮਿਲੇ ਨੇਗੇ। ਤਾਂ ਦੱਸ ਰਹੇ ਨੇ ਕਿ ਇੱਕ ਨੌਜਵਾਨਾਂ ਲਈ ਨਸ਼ੇ ਦਾ ਇੱਕ ਵੱਡਾ ਜਿਹੜਾ ਅੱਡਾ ਉਹ ਬਣਿਆ ਪਿਆ ਹੈਗਾ ਜਗ੍ਹਾ।
ਦੇਖੋ ਜੀ, ਉੱਥੇ ਨੇੜੇ ਹਸਪੀਟਲ ਨੇ, ਦਵਾਈ ਦੀਆਂ ਦੁਕਾਨਾਂ ਵਗੈਰਾ ਨੇ। ਮੋਸਟਲੀ ਅਸੀਂ ਤਾਂ ਇਹਨਾਂ ਨੂੰ ਵੀ ਗੱਲ ਕਹਿੰਦੇ ਹੁੰਦੇ ਹਾਂ ਕਿ ਜਿਹੜਾ ਇਹੋ ਜਿਹਾ ਡਿਸਪੋਜ਼ਲ ਸਮਾਨ ਹੈ, ਹਸਪੀਟਲ ਵਾਲਿਆਂ ਨੂੰ ਵੀ ਉਹ ਵੀ ਨਹੀਂ ਇਸ ਤਰ੍ਹਾਂ ਸਿੱਟਣਾ ਚਾਹੀਦਾ, ਉਹ ਇਸ ਤਰ੍ਹਾਂ ਸਿੱਟ। ਪਰ ਕੀ ਕੋਈ ਇਹੋ ਜਿਹੀ ਐਡੀ ਵੱਡੀ ਗੱਲ ਨਹੀਂ ਮੇਰੇ ਧਿਆਨ 'ਚ ਆਈ ਕੋਈ, ਪਰੰਤੂ ਫਿਰ ਵੀ ਅਸੀਂ ਆਪਣੀ ਜਿਹੜੀ ਗਸ਼ਤ ਹੈ ਪ੍ਰੋਪਰ ਲਾਈ ਹੋਈ ਹੈ ਔਰ ਰਾਹੇ ਉਗਾਹੇ ਜੋ ਵੀ ਹੈਗਾ, ਇਹੋ ਜਿਹੇ ਬੰਦਿਆਂ ਨੂੰ ਚੈੱਕ ਵੀ ਕੀਤਾ ਜਾਂਦਾ।